ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਉੱਠ ਚੁੱਕੇ ਆਂ ਜੀ, ਤਿਆਰੀ ਆ, ਇਸ਼ਨਾਨ ਪਾਣੀ ਕਰ ਲਿਆ ਤੇ ਹੇਮਕੁੰਟ ਸਾਹਿਬ ਦੀ ਆਪਣੀ ਯਾਤਰਾ ਕਰਨ ਦੀ ਸਟਾਰਟ ਦੀ ਤਿਆਰੀ ਹੈ ਆਪਣੀ। ਭਾਈ ਸਾਹਿਬ ਇੱਧਰ ਬਿਨਾਂ ਨਹਾਤੇ ਜਾਣ ਦੀ ਤਿਆਰੀ, ਕਹਿੰਦੇ ਛਿੱਟੇ ਮਾਰਾਂਗੇ ਸਿਰਫ। ਪਾਉਂਟਾ ਸਾਹਿਬ ਜਾ ਕੇ ਦਰਿਆ ਦੇ ਵਿੱਚ ਹੀ ਡੁਬਕੀਆਂ ਲਾਉਣੀਆਂ ਸਿੱਧੀਆਂ ਜਾ ਕੇ। ਦੇਖੋ, ਬੈਗ ਬੂਗ ਫੁੱਲ ਤਿਆਰ ਹੈ। ਹੋਰ ਕੁਛ ਕਹਿਣਾ ਚਾਹੋ ਜੀ?
ਈਅਰਫੋਨ ਤਿਆਰ ਹੈ।
ਈਅਰਫੋਨ ਤਿਆਰ ਆ, ਬਸ ਰਸਤੇ 'ਚ ਸਿੱਧਾ ਫੋਨ ਕੱਢਣ ਦੀ ਖੇਚਲ ਨਾ ਹੋਵੇ, ਸਿੱਧਾ ਕੰਨਾਂ 'ਚ ਲੱਗੇ ਹੋਣ ਜੀ।
ਮੈਪ ਤਿਆਰ ਹੈ।
ਹਾਂ, ਮੈਪ ਵੀ ਆਪਣਾ ਦੇਖੋ, ਸਾਰਾ ਰੋਡ ਮੈਪ ਤਿਆਰ ਆ ਵੀ ਅੱਜ ਦਾ ਪਹਿਲਾ ਸਫ਼ਰ ਆ ਸਾਡਾ ਅਬੋਹਰ ਤੋਂ ਲੈ ਕੇ ਪਾਉਂਟਾ ਸਾਹਿਬ। ਦੇਖੋ ਜੀ, ਆਪਾਂ ਨੂੰ 384 ਕਿਲੋਮੀਟਰ ਪੈਣਾ, 6 ਘੰਟੇ 45 ਮਿੰਟ ਦਾ ਰਸਤਾ। ਦੇਖੋ ਅਸੀਂ ਕਿੰਨੇ ਵਜੇ ਤੇ ਕਿੰਨੇ ਘੰਟਿਆਂ ਦੇ ਵਿੱਚ ਤੈਅ ਕਰਦੇ ਆਂ। ਹਾਂ। ਲੋ ਜੀ, ਯਾਤਰਾ ਸਾਡੀ ਤਿਆਰ ਆ, ਮੁੰਡੇ ਨੌਜਵਾਨ ਸਿੰਘ ਸਰਦਾਰ ਤਿਆਰ ਬਰ ਤਿਆਰ। ਹਾਂਜੀ। ਹੋਰ ਜੀ ਵਾਹਿਗੁਰੂ ਜੀ, ਕਿਵੇਂ ਹੋ? ਠੀਕ ਠਾਕ ਹੈ ਜੀ? ਚਲੋ ਵਧੀਆ, ਤਿਆਰ ਬਰ ਤਿਆਰ ਯਾਤਰਾ ਲਈ। ਚਲੋ ਪੂਰੇ ਜੋਸ਼ ਦੇ ਵਿੱਚ। ਹਾਂ, ਅੱਜ ਦਾ ਸਟਾਪ ਆਪਣਾ ਪਹਿਲਾ ਪਹਿਲਾ ਕਿੱਥੇ ਆ?
ਪਹਿਲਾ ਵਾ ਜਿੱਥੇ ਮਹਾਰਾਜ ਕਰਾ ਲੂਗਾ।
ਹਾਂ, ਠੀਕ ਠੀਕ ਹੈ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ।
ਲੋ ਜੀ, ਬਠਿੰਡੇ ਅਸੀਂ ਪਹੁੰਚ ਚੁੱਕੇ ਹਾਂ। ਜ਼ੀਰੋ ਦੀ ਸਪੀਡ ਸਾਡਾ ਮੋਟਰਸਾਈਕਲ ਚੱਲਣ ਡਿਆ। Mister star. ਇਹ ਸਾਡੇ ਸਟਾਰ ਭਾਜੀ ਗੰਗਾ ਨਗਰ ਤੋਂ। ਠੰਡ ਜ਼ਿਆਦਾ ਲੱਗ ਰਹੀ, ਕਹਿੰਦੇ ਬਹੁਤ ਜ਼ਿਆਦਾ ਫੀਲ ਹੋ ਰਹੀ ਆ। ਨਾਲ ਦੇ ਸਾਡੇ ਅੱਗੇ ਪਿੱਛੇ ਰਹਿ ਗਏ ਜੀ। ਆਪਣੇ ਇੱਕ ਪਲੇਅਰ ਤਾਂ ਪਿੱਛੇ ਪਿੱਛੇ ਦਿਖਦੇ ਕਿ ਨਹੀਂ? ਉਹ ਸਾਡਾ ਇੱਕ ਬੰਦਾ ਢਿੱਲਾ ਆ। ਉਹ ਆਪ ਵੀ ਢਿੱਲਾ ਤੇ ਮੋਟਰਸਾਈਕਲ ਵੀ ਢਿੱਲਾ ਚਲਾਉਂਦਾ। ਉਹ ਜਦੋਂ ਤੁਹਾਨੂੰ ਮਿਲੂਗਾ, ਤੁਹਾਨੂੰ ਦਿਖਾਵਾਂਗੇ ਜ਼ਰੂਰ ਆਪਾਂ।
ਇਹ ਅਸੀਂ ਪਹਿਲਾ ਸਟਾਪ ਰੱਖਿਆ ਹੈ ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਤੇ ਅਗਲਾ ਸਟਾਪ ਅਸੀਂ ਪਾਉਂਟਾ ਸਾਹਿਬ ਹੀ ਜਾ ਕੇ ਉੱਥੋਂ ਦਾ ਤੁਹਾਨੂੰ ਦਿਖਾਵਾਂਗੇ ਵਿਊ। ਹਾਂ, ਉੱਥੋਂ ਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ ਜਾ ਕੇ ਅਸੀਂ। ਬਹੁਤ ਵਧੀਆ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਉੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਪਹੁੰਚ ਗਏ ਕਾਲਾ ਅੰਬ। ਇੱਥੇ ਕਾਲੇ ਰੰਗ ਦੇ ਅੰਬ ਮਿਲਦੇ ਨੇ। ਇਹ ਸਾਰੇ ਅੰਬ ਖਾਣ ਨੂੰ ਤਿਆਰ ਬੈਠੇ ਆ ਬੰਦੇ। ਸਾਰੇ ਕੋਈ ਖਾਣ ਪੀਣ, ਕਾਲੇ ਅੰਬ ਖਾਣ ਦੀ ਫਰਮਾਇਸ਼ਾਂ ਕਰ ਰਹੇ ਨੇ। ਕਾਲਾ ਅੰਬ ਲੱਭ ਨਹੀਂ ਰਿਹਾ ਸਾਨੂੰ।
ਹਾਂਜੀ, ਕੀ ਹਾਲ ਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਹਾਂਜੀ, ਲੋ ਜੀ, ਅਸੀਂ ਪਹੁੰਚ ਗਏ ਕਾਲਾ ਅੰਬ ਦੀਆਂ ਪਹਾੜੀਆਂ ਤੇ। ਕਾਲੇ ਅੰਬ ਸਾਨੂੰ ਕਿਸੇ ਵਿਖੇ ਨਹੀਂ ਤੇ ਨਾਲ ਦੇ ਹੁਣ ਚੀਕਾਂ ਮਾਰਦੇ, ਕਹਿੰਦੇ ਕੁਝ ਖਾਣਾ ਆ। ਇੱਥੇ ਕੜਾਹੀ ਪਨੀਰ, ਸ਼ਾਹੀ ਪਨੀਰ, ਮਟਰ ਪਨੀਰ ਤੇ ਪਨੀਰ ਬਟਰ ਮਸਾਲਾ, ਲੰਚ, ਡਿਨਰ ਵਗੈਰਾ ਸਾਰਾ ਕੁਝ ਮਿਲਦਾ।
ਤੋ
ਸਾਰੇ ਤਿਆਰ ਬਰ ਤਿਆਰ ਆ ਖਾਣ ਨੂੰ, ਢਿੱਡਾਂ ਤੇ ਹੱਥ ਫੇਰਨ ਦੇ ਆ।
ਹਾਂਜੀ, ਕਰਾਓ ਇੱਧਰ ਗੱਲ, ਇੱਧਰ ਕਰਾਓ।
ਉਹ ਢਿੱਲਾ ਜਿਹਾ ਬੰਦਾ ਖੜਾ ਨਾ, ਉਹਦੀ ਚੀਕਾਂ ਵੱਧ ਨਿਕਲਦੀਆਂ।
ਇੱਧਰ ਗੱਲ ਕਰੋ ਇੱਧਰ। ਸੋ ਹਾਂਜੀ ਬਾਈ, ਨਜ਼ਾਰਾ ਫੁੱਲ ਆ ਰਿਹਾ ਤੇ ਤੁਸੀਂ ਵੀ ਆਓ, ਦਰਸ਼ਨ ਕਰੋ ਤੇ ਨਾਲੇ ਟੂਰ ਦਾ ਨਜ਼ਾਰਾ ਲਓ। ਆ ਹੈਰੀ, ਹੈਰੀ ਸਾਡਾ ਰਿਪੋਰਟਰ।
ਹਾਂ, ਦੇਖੋ ਇਹਨਾਂ ਦੇ ਰਿਵਿਊ।
ਖਾਂਦਾ, ਇਸ ਕਰਕੇ ਸਿਕਸ ਪੈਕ ਆ।
ਇਹ ਕਹਿੰਦਾ ਅਸੀਂ ਲੰਗਰ ਚੰਗਾ ਨਹੀਂ ਲੱਗ ਰਿਹਾ, ਕਹਿੰਦਾ ਢਾਬੇ ਦੀ ਰੋਟੀ ਮੈਨੂੰ ਜ਼ਿਆਦਾ ਪਸੰਦ ਆ। ਤੁਸੀਂ ਦੱਸੋ ਹੁਣ ਇੱਥੇ ਰਿਵਿਊ ਦੇ ਕੇ ਜਾਣਾ ਵੀ ਕੀ ਖਾ ਪੀ ਕੇ।
ਪੂਰਾ ਘੈਂਟ ਆ, ਸਾਹਮਣੇ ਖੋਖਾ ਲੱਗਾ ਹੈ।
ਹਾਂ।
ਪਹਾੜ ਆ ਵਧੀਆ।
ਚਲੋ।
ਖੋਖਾ, ਖੋਖਾ ਕਿਹੜਾ?
ਤੁਹਾਨੂੰ ਇੱਕ ਬ੍ਰਦਰ ਨਾਲ ਮਿਲਾ ਕੇ ਲਿਆਈਏ ਜੋ ਕਿ
ਮਿਸਟਰ ਜੱਗਾ, ਜਿਹਦੀ ਆਵਾਜ਼ ਸਾਰਿਆਂ ਨਾਲੋਂ ਵੱਧ ਨਿਕਲਦੀ ਸੀ।
ਸਾਰੇ ਲੋਕੀ ਤਰਸਦੇ ਨੇ, ਮਿਸਟਰ ਜੱਗਾ, ਇਹ ਹੈ ਮਿਸਟਰ ਜੱਗਾ।
ਹਾਂ।
ਹੋਰ ਜੱਗਾ ਜੀ?
ਹਜੇ ਕਹਿੰਦਾ ਮੇਰਾ ਢਿੱਡ ਖਾਲੀ, ਢਿੱਡ ਤਾਂ ਪਹਿਲਾਂ ਹੀ ਬੜਾ ਬਾਹਰ ਆਇਆ ਹੋਇਆ।
ਪਾਣੀ ਪੀ ਪੀ ਹੋ ਗਿਆ। ਤੇ ਆ ਆਪਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਦੇਗ ਤੇਗ ਫਤਿਹ ਜੀ।
ਹਾਂ, ਚੱਲ ਆ ਚੱਲੀਏ।
ਉਹ ਨਹੀਂ ਯਾਰ, ਰੋਟੀ ਖਰਾਬ ਕਰਦੀ ਐ। ਮੈਂ ਤੇ ਚੱਲਾਂ ਯਾਰ।
ਆਹ ਦੇਖੋ ਜੀ, ਗੰਗਾ ਨਗਰ ਤੋਂ ਮਿਸਟਰ ਸਟਾਰ ਮੈਨਿਊ 'ਚ ਖਾਣਾ ਡਿਸਾਈਡ ਕਰ ਰਹੇ ਵੀ ਕੀ ਖਾਣਾ ਹੈ। ਤੁਸੀਂ ਮੰਗਾਓ। ਤੇ ਜੱਗਾ ਜੀ ਕਹਿੰਦੇ ਵੀ ਢਿੱਡ ਆਪਣਾ ਤਿਆਰ, ਜੋ ਮਰਜ਼ੀ ਮੰਗਾ ਲਓ, ਜੋ ਆਏ ਸੋ ਸਮਾਏ। ਹੈਂ?
ਠੰਡ ਪੂਰੀ, ਮੀਂਹ ਹੋਣੇ, ਮੀਂਹ ਪੈ ਕੇ।
ਗਰਮੀ ਬਹੁਤ ਆਈ ਹਲੇ।
ਹੈਂ, ਗਰਮੀ ਬਹੁਤ ਆ।
ਗਰਮੀ ਜ਼ਿਆਦਾ ਆਈ।
ਠੰਡੇ ਇਲਾਕੇ 'ਚ ਵੜੇ ਨੇ ਨਾ।
ਠੀਕ ਠੀਕ ਆ। ਬਰਫ਼ ਭਾਲਦੇ, ਬਰਫ਼, ਬਰਫ਼ ਮਿਲੇ।
ਬਰਫਾਂ ਵੈਸੇ ਮੂੰਹ ਹੋ ਜਾਣਾ।
ਬਾ ਠੀਕ ਹੈ। ਜੱਗਾ ਜੀ, ਤੁਸੀਂ ਬਰਫ਼ ਦੀ ਕੀ ਉਮੀਦ ਰੱਖਦੇ? ਬਰਫ਼ ਕਿੰਨੀ ਕੁ ਹੋਣੀ ਚਾਹੀਦੀ ਹੈ?
ਬਰਫ ਹੋਣੀ ਜੀ 2 ਕਿਲੋ ਤਾਂ ਹੋਣੀ ਘੱਟੋ ਘੱਟ।
2 ਕਿਲੋ? ਉਹ ਤੇ ਇੱਕ ਬੰਦੇ ਨੂੰ ਪੂਰੀ ਨਹੀਂ ਹੋਣੀ। 7 ਫੁੱਟ ਚਾਹੀਦੀ, 8 ਫੁੱਟ ਦੇ ਹਿਸਾਬ ਨਾਲ ਦੱਸੋ ਤੁਸੀਂ।
ਸਾਡੀ ਉਹ ਬਰਫ਼ ਨਹੀਂ ਨਾ ਦਿੱਤੀ। ਇਹ ਪਲਸਰ 220 ਵਾਲੇ ਜੀ। ਪਲਸਰ ਨਹੀਂ ਵੀਰੇ, ਅਸੀਂ ਰਾਈਡਰ ਮੋਟਰਸਾਈਕਲ ਲੈ ਕੇ ਜਾਂਦੇ, ਰਾਈਡਰ ਜੋ ਵੀ ਘੋਂ ਘੋਂ ਕਰਦਾ ਘੋਂ।
ਕੀ 220?
ਮੈਂ ਕਾਰ ਵਾਲਾ ਕੁੜੀ ਆ ਇੱਕ ਲਾਈ ਵਿੱਚ ਦਾਈ ਮੇਰੇ ਨਾਲ। ਉਹ ਮੈਂ ਕਿਹਾ ਨਹੀਂ ਦਬਦਾ, ਇਹ 4 ਦਿਨ ਹੀ ਹੋਏ ਜੇ।
ਚੈਸਟ ਪੀਸ ਹੀ ਖਾਵੇ।
ਉਹ ਦੇਖ।
ਠੀਕ ਉਹਦਾ ਖਾਣਾ ਪੈਂਦਾ।
ਜੱਗੀ ਆਇਆ ਮੇਰੇ ਵਾਸਤੇ ਰੱਖ ਲਓ।
ਠੀਕ ਠੀਕ ਹੈ ਕੰਮ, ਖਿੱਚੀ ਚੱਲੋ। ਇਧਰ ਬਗੈਰ ਬ੍ਰੈਡ ਪਕੌੜਾ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ।
ਤੇ ਆ ਚਟਨੀਆਂ ਦਾ ਕੰਮ ਆਪਾਂ ਨੂੰ ਸੌਂਪ ਦਿੱਤਾ ਗਿਆ ਹੈ। ਸਹੀ ਹੈ।
ਬਹਿ ਜਾ ਭਰਾ, ਤੂੰ ਵੀ ਲੈ ਲਾ ਨਾਲ ਪਕੌੜੇ।
ਅੱਛਾ, ਸਰਪੰਚ ਹੁਣ ਚਟਨੀ ਮੂੰਹ 'ਚ ਵੀ ਪਾਵੇਗਾ ਬਸ ਸਰਪੰਚ। ਯਾਰ ਵਾਹ ਯਾਰ।
ਲੋ ਜੀ, ਪੌਂਟਾ ਸਾਹਿਬ ਪਹੁੰਚ ਚੁੱਕੇ ਆ। ਹੁਣ ਪੌਂਟਾ ਸਾਹਿਬ ਦੇ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਆਪਣੇ ਗੁਰੂ ਘਰ ਦੇ ਬੈਕ ਸਾਈਡ ਤੇ ਜਿਹੜਾ ਦਰਿਆ ਆ ਤੇ ਨਦੀ ਆਉਂਦੀ ਆ, ਉੱਥੇ ਜਾ ਰਹੇ ਆ, ਉੱਥੇ ਥੱਲੇ ਇਸ਼ਨਾਨ ਪਾਣੀ ਕਰਨ। ਹਾਂਜੀ, ਤੁਸੀਂ ਪੂਰਾ ਫੁੱਲ ਸਪੀਡ, ਠੰਡਾ ਠੰਡਾ ਪਾਣੀ ਹੈ, ਪੂਰਾ ਫੁੱਲ ਜ਼ੋਰ ਸ਼ੋਰਾਂ ਤੇ ਚੱਲ ਰਿਹਾ ਕੰਮ। ਉਹ ਦੇਖੋ ਮਿਸਟਰ ਸਟਾਰ ਜਿਹੜੇ ਗੰਗਾਨਗਰ ਤੋਂ ਨੇ, ਪੂਰੀਆਂ ਲੁੱਡੀਆਂ ਪਾਉਂਦੇ ਜਾਂਦੇ ਨੇ, ਪੂਰੀ ਖੁਸ਼ੀ ਦਾ ਮਾਹੌਲ। ਕਿੱਡਾ ਖਤਰਨਾਕ ਵਿਊ ਬਈ। ਉਧਰ ਨਾ ਰੁੜ ਜਾ ਕਿਤੇ, ਉਧਰ ਨਾ ਰੁੜ ਜਾ ਕਿਤੇ।
ਓਏ ਚਰਨ ਕਿੱਥੇ? ਚਰਨ ਧੋਵੇ ਉਹਨਾਂ ਦੇ ਜਿਹੜੇ ਇੱਥੇ ਤੁਹਾਨੂੰ ਦੇਖਦੇ ਰੱਖੇ। ਆ ਕੀ ਹੋ ਗਿਆ ਬਾਈ?
ਐਕਸੀਡੈਂਟ ਹੋ ਗਿਆ।
ਕਿਵੇਂ?
3 ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਯਾਰ।
ਆਹ ਦੇਖੋ ਜੀ, ਇਹ ਦਰਿਆ ਪੂਰਾ ਜੋਰਾਂ ਸ਼ੋਰਾਂ ਤੇ।
ਮੋਟਰਸਾਈਕਲ ਜਾਈ ਜਾਂਦੇ ਸੀ।
ਮੁੰਬਈ।
ਹਾਂਜੀ, ਇਹ ਲਈ ਭਾਂਡੇ ਸੇਵਾ ਕਰ ਰਹੇ ਆ ਜੀ।